ਓ ਮੁੰਡਿਓ, ਓ ਭਾਈ ਅੱਜ ਘਰੇ ਵਿਚੋਲੇ ਨੇ ਆਉਣਾਗਾ, ਕੋਈ ਸਮਾਨ ਸਮੂਨ ਦੀ ਤਿਆਰੀ ਕਰ ਲਈ? ਓ ਆ ਜਾਓ ਭਾਈ ਮੁੰਡਿਓ, ਸਮਾਨ ਸਮੂਨ ਸੈੱਟ ਕਰ ਲਓ। ਆਹ ਚੱਕ ਲਓ ਭਾਈ ਕੁਰਸੀਆਂ ਕਾਸੀਆਂ ਤੇ ਮੇਜ਼ ਮੂਜ਼ ਲਾ ਲਓ ਇੱਥੇ।
ਇਹ ਕਾਹਦੇ ਵਾਸਤੇ ਬਾਈ?
ਅੱਜ ਆਪਣਾ ਵਿਚੋਲਾ ਆਉਣਾ ਭਾਈ, ਉਹਦਾ ਮਾਣ ਤਾਣ ਕਰਾਂਗੇ ਆਪਾਂ, ਉਹਨੂੰ ਚਾਹ ਪਾਣੀ ਪਿਆਉਣਾਗਾ। ਲਿਆਓ ਉਹ ਕੁਰਸੀਆਂ ਲਿਆਓ ਚੱਕ ਕੇ। ਇੱਥੇ ਧਰ ਲੈ ਇੱਕ, ਇੱਕ ਇੱਧਰ ਧਰ। ਭਾਈ ਕਾਕਾ, ਕੋਈ ਤੱਤਾ ਠੰਡਾ ਲਿਆਂਦਾ? ਇਹ ਵਿਚੋਲਾ ਬਾਹਲੀ ਭੈੜੀ ਸ਼ੈ ਹੁੰਦੀ ਹੈਗੀ। ਇਹ ਤਾਂ ਮਾੜੀ ਮਾੜੀ ਗੱਲ ਤੇ ਰੁੱਸ ਜਾਂਦਾਗਾ। ਇਹ ਤਾਂ ਨਾ ਹੱਸਦਾ ਮਾਣ ਤੇ ਨਾ ਰੁੱਸਿਆ ਮਾਣ। ਇਹ ਤਾਂ ਛੋਟੀਆਂ ਛੋਟੀਆਂ ਚੀਜ਼ਾਂ ਤੇ ਪੈਸੇ ਲਵਾਈ ਜਾਂਦਾ ਰਹਿੰਦਾਗਾ। ਜੇ ਮਾੜੀ ਮੋਟੀ ਛਾਂਪ ਛੂੰਪ ਘੱਟ ਰਹਿ ਜੇ ਨਾ, ਇਹ ਤਾਂ ਬਖੇੜਾ ਖੜਾ ਕਰ ਦਿੰਦਾ ਭਾਈ। ਤੱਤਾ ਠੰਡਾ ਲਿਆਓ ਜਾ ਕੇ।
ਹਾਂ ਹਾਂ ਬਾਈ, ਲਿਆਂਦਾ ਪਿਆ ਸਾਰਾ ਸਮਾਨ, ਬਸ ਵਿਚੋਲਾ ਸਾਹਿਬ ਨੂੰ ਆ ਜਾਣ ਦੇ, ਤਿਆਰੀ ਪੂਰੀ ਹੈ।
ਬਸ ਠੀਕ ਹੈ। ਓ ਕਾਕਾ, ਮੈਨੂੰ ਲੱਗਦਾ ਭਾਈ ਵਿਚੋਲਾ ਸਾਹਿਬ ਆ ਗਏ, ਜਾ ਜਾ ਕੇ ਲੈ ਕੇ ਆ ਉਹਨੂੰ ਗੇਟ ਖੋਲ੍ਹ ਕੇ।
ਸਤਿ ਸ਼੍ਰੀ ਅਕਾਲ ਜੀ। ਆਜੋ ਜੀ, ਆਜੋ ਅੰਦਰ। ਬਹਿ ਜਾਓ ਜੀ, ਬਹਿ ਜਾਓ।
ਹਾਂਜੀ, ਉੱਥੇ ਬਹਿ ਜਾਓ।
ਹੋਰ ਭਾਈ, ਕੀ ਹਾਲ ਆ?
ਵਧੀਆ ਜੀ, ਵਧੀਆ।
ਠੀਕ ਆ, ਠੀਕ ਆ। ਜਾ ਵੀ ਕਾਕਾ, ਭਾਈ ਸਾਹਿਬ ਵਾਸਤੇ ਅੱਗੇ ਠੰਡਾ ਲੈ ਕੇ ਆਓ ਅੰਦਰੋਂ। ਹੋਰ ਦੱਸੋ ਜੀ, ਠੀਕ ਆ ਸਭ ਕੁਛ?
ਹਾਂਜੀ, ਵਧੀਆ। ਆ ਲਓ ਜੀ।
ਇਹਦੀ ਕੀ ਲੋੜ ਸੀ ਕਾਕਾ? ਹੋਰ ਬਈ ਕਾਕਾ, ਵਿਆਹ ਦੀਆਂ ਤਿਆਰੀਆਂ ਪੂਰੀ ਜ਼ੋਰ ਤੇ ਨੇ?
ਹੁਣ ਦੱਸ ਭਾਈ ਵਿਚੋਲਿਆ, ਕੀ ਕਿਹਾ ਮੁੰਡਿਆਂ ਵਾਲਿਆਂ ਨੇ? ਅਸੀਂ ਤਾਂ ਭਾਈ ਆਪਦੇ ਵੱਲੋਂ ਪੂਰੀ ਤਿਆਰੀ ਖਿੱਚੀ ਬੈਠੇ ਆਂ, ਬਸ ਹੁਣ ਤਾਂ ਤੁਹਾਡੇ ਵੱਲੋਂ ਉਡੀਕ ਸੀ।
ਭਾਈ ਮੁੰਡੇ ਵਾਲੇ ਤਾਂ ਕੁਛ ਨਹੀਂ ਕਹਿੰਦੇ, ਬਸ ਇੱਕ ਥੋੜੀ ਗੜਬੜ ਹੋ ਗਈ।
ਗੜਬੜ ਹੋ ਗਈ ਭਾਈ? ਕਿਸ ਗੱਲ ਦੀ ਗੜਬੜ ਹੋ ਗਈ? ਅਸੀਂ ਤਾਂ ਭਾਈ ਸਾਰੀ ਤਿਆਰੀ ਕਰੀ ਬੈਠੇ ਆਂ, ਹੁਣ ਕਾਹਦੀ ਗੜਬੜ ਹੋ ਗਈ?
ਹੋਰ ਵਿਚੋਲਾ ਸਾਹਿਬ, ਕੀ ਗੜਬੜ ਹੋ ਗਈ? ਮੁੰਡਾ ਤਾਂ ਠੀਕ ਠਾਕ ਹੈ?
ਨਾ ਭਾਈ, ਇਹੋ ਜਿਹੀ ਤਾਂ ਕੋਈ ਗੱਲ ਨਹੀਂ, ਕਾਕਾ ਤਾਂ ਬਿਲਕੁਲ ਠੀਕ ਆ।
ਇਹੋ ਜਿਹੀ ਫਿਰ ਕਿਹੜੀ ਗੜਬੜ ਹੋ ਗਈ ਵਿਚੋਲਾ ਸਾਹਿਬ? ਤੁਸੀਂ ਸਾਡੇ ਦਿਮਾਗ ਤੇ ਬੋਝ ਪਾਤਾ।
ਬਈ ਗੱਲ ਤਾਂ ਕੋਈ ਨਹੀਂ ਹੈਗੀ, ਬਸ ਮੈਨੂੰ ਥੋੜਾ ਨਾ ਮੁੰਡੇ ਵਾਲਿਆਂ ਦੀ ਨੀਅਤ 'ਚ ਖੋਟ ਆ ਗਿਆ।
ਮੁੰਡੇ ਵਾਲਿਆਂ ਦੀ ਨੀਅਤ 'ਚ ਭਾਈ ਕੀ ਖੋਟ ਆ ਗਿਆ? ਅਸੀਂ ਆਪਦੇ ਵੱਲੋਂ ਭਾਈ ਸਾਰੀ ਤਿਆਰੀ ਕਰ ਰੱਖੀ ਆ। ਭਾਈ ਸਾਨੂੰ ਥੋੜੀ ਜਿਹੀ ਗੱਲ ਆ ਨਾ ਖੁੱਲ੍ਹ ਕੇ ਦੱਸ, ਸਾਨੂੰ ਥੋੜੀ ਜਿਹੀ ਵੀਰੇ ਘਬਰਾਹਟ ਹੁੰਦੀ ਆ। ਇਹ ਵਿਆਹ ਸ਼ਾਦੀਆਂ ਦਾ ਕੰਮ ਆ, ਕੋਈ ਮਖੌਲ ਦੀ ਗੱਲ ਨਹੀਂ।
ਬਾਈ ਜੀ, ਆ ਮੁੰਡੇ ਵਾਲਿਆਂ ਨੇ ਮੈਨੂੰ ਪਰਚੀ ਫੜਾਈ ਹੈਗੀ, ਮੈਂ ਆਪ ਨਹੀਂ ਖੋਲ੍ਹ ਕੇ ਦੇਖਿਆ ਇਹਦੇ ਵਿੱਚ ਕੀ ਲਿਖਿਆ ਹੈਗਾ। ਉਹਨਾਂ ਨੇ ਮੈਨੂੰ ਕਿਹਾ ਸੀ ਵੀ ਆਹ ਪਰਚੀ ਕੁੜੀ ਵਾਲਿਆਂ ਨੂੰ ਫੜਾ ਦੀਂ, ਤੁਸੀਂ ਆਪ ਹੀ ਖੋਲ੍ਹ ਕੇ ਦੇਖ ਲਓ ਇਹਦੇ ਵਿੱਚ ਕੀ ਲਿਖਿਆ ਹੈਗਾ।
ਬਾਈ ਮੈਨੂੰ ਕੁਛ ਤਾਣਾ ਉਲਝਿਆ ਜਿਹਾ ਲੱਗਦਾਗਾ, ਤੂੰ ਪਰਚੀ ਪੜ੍ਹ ਛੇਤੀ।
ਹਾਂ ਹਾਂ ਬਾਈ, ਛੇਤੀ ਕਰ।
ਇਹ ਕੀ ਗੱਲ ਬਣੀ ਭਾਈ? ਪਹਿਲਾਂ ਤਾਂ ਉਹਨਾਂ ਨੇ ਰਿਸ਼ਤਾ 1 ਰੁਪਈਏ ਨਾਲ ਲਿਆ ਸੀ ਤੇ ਆਹ ਹੁਣ ਇੰਨੀਆਂ ਸ਼ਰਤਾਂ ਉਹਨਾਂ ਨੇ ਲਿਖ ਕੇ ਭੇਜਤੀਆਂ। ਇਹ ਤਾਂ ਭਾਈ ਕੋਈ ਗੱਲ ਨਹੀਂ ਬਣੀ। ਬੰਦੇ ਮੈਨੂੰ ਆਪਦੀ ਜ਼ਬਾਨੋਂ ਭੱਜਦੇ ਲੱਗਦੇ ਨੇ ਭਾਈ। ਵਿਚੋਲਿਆ, ਕਾਇਮ ਰਹੀਂ।
ਬਾਈ ਜੀ, ਇਹਦੇ ਵਿੱਚ ਮੇਰਾ ਕੀ ਕਸੂਰ ਆ? ਮੈਂ ਤਾਂ ਸੰਨ ਵਿਚਾਲੇ ਫਸਿਆ ਹੋਇਆਗਾ। ਮੈਨੂੰ ਤਾਂ ਉਹਨਾਂ ਨੇ ਜਿਵੇਂ ਕਿਹਾ ਸੀਗਾ, ਮੈਂ ਤਾਂ ਆ ਕੇ ਉਵੇਂ ਤੁਹਾਨੂੰ ਦੱਸਤਾ।
ਇਹ ਵਿਚੋਲਿਆ, ਸੰਨ ਵਿਚਾਲੇ ਦੀ ਗੱਲ ਨਹੀਂ ਭਾਈ, ਇਹ ਧੀਆਂ ਦੇ ਰਿਸ਼ਤੇ ਦੀ ਗੱਲ ਆ ਗਈ। ਇਹ ਤਾਕੜਾ ਰਹੀਂ, ਆਪਦੀ ਜ਼ਬਾਨ ਤੇ ਕਾਇਮ ਰਹੀਂ। ਅਸੀਂ ਉਹਨਾਂ ਦੀਆਂ ਸਾਰੀਆਂ ਸ਼ਰਤਾਂ ਜਿਹੜੀਆਂ ਉਹਨਾਂ ਨੇ ਪਹਿਲਾਂ ਕਹੀਆਂ ਸੀ, ਉਹ ਸਾਰੀਆਂ ਅਸੀਂ ਪੂਰੀਆਂ ਕਰਤੀਆਂ, ਪਰ ਆਹ ਹੁਣ ਨਵਾਂ ਬੈਂਗਣਾ ਛੇੜਤਾ ਜਿਹੜਾ ਉਹਨਾਂ ਨੇ, ਇਹ ਵੀਰੇ ਔਖਾ ਹੋਊਗਾ। ਆ ਲੈ ਭਾਈ ਫਿਰ ਵਿਚੋਲਿਆ, ਸਾਨੂੰ ਤੂੰ ਆਪ ਹੀ ਦੱਸ ਦੇ ਇਹਦੇ ਵਿੱਚ ਉਹਨਾਂ ਨੇ ਕੀ ਲਿਖ ਕੇ ਭੇਜਿਆ ਹੈਗਾ।
ਲੈ ਚੰਗਾ ਭਾਈ, ਸੁਣੋ, ਸ਼ਰਤ ਨੰਬਰ 1।
ਬਾਈ, ਹੁਣ ਹੋਰ ਕਿੰਨੀਆਂ ਕੁ ਸ਼ਰਤਾਂ ਨੇ ਜਿਹੜੀਆਂ ਅਸੀਂ ਪੂਰੀਆਂ ਕਰਨੀਆਂ ਨੇ?
ਯਾਰ, ਸ਼ਰਤਾਂ ਦੱਸਣ ਤੋਂ ਬਾਅਦ ਪਤਾ ਨਹੀਂ ਠੰਡਾ ਮਿਲੂਗਾ ਕਿ ਨਹੀਂ ਮਿਲੂਗਾ, ਖਿੱਚ ਲਾ ਹੋਣੀ। ਭਾਈ, 500 ਬੰਦਾ ਉਹਨਾਂ ਨੇ ਬਰਾਤ ਦਾ ਕਿਹਾ।
ਅੱਛਾ ਭਾਈ, 500 ਬੰਦਾ ਹੁਣ ਬਰਾਤ ਦਾ ਕਰਤਾ।
ਸ਼ਰਤ ਨੰਬਰ 2 ਬਾਈ ਸੁਣ, ਉਹਨਾਂ ਨੇ ਕਿਹਾ ਸਾਡੀ ਬਰਾਤ ਨੂੰ ਆਉਣ ਸਾਰ ਠੰਡਾ ਜਾਂ ਤੱਤਾ ਨਹੀਂ ਚਾਹੀਦਾ, ਸ਼ਰਾਬ ਤੇ ਬੱਕਰਾ ਚਾਹੀਦਾ। ਸ਼ਰਤ ਨੰਬਰ 3 ਬਾਈ ਸੁਣੋ, ਮਾਂ ਨੂੰ ਕੰਨਾਂ ਦੀਆਂ ਬਾਲੀਆਂ ਤੇ ਚਾਰੇ ਮਾਮੇ ਨੂੰ ਅੱਧੇ ਅੱਧੇ ਤੋਲੇ ਦੀਆਂ ਸੰਪਾਂ। ਸ਼ਰਤ ਨੰਬਰ 4 ਬਾਈ ਸੁਣੋ, ਆਹ ਜਿਹੜੀ ਆਪਣੀ ਇੱਕ ਨਵੀਂ ਜਿਹੀ ਗੱਡੀ ਚੱਲੀ ਆ, ਮਤਲਬ ਕੀ ਕਹਿੰਦੇ ਉਹਨੂੰ, ਥਾਰ ਥੂਰ, ਮੁੰਡੇ ਨੂੰ ਚਾਹੀਦੀ ਆ ਉਹ, ਤੇ ਕੜਾ ਤੁਹਾਡੀ ਮਰਜ਼ੀ ਆ ਪਾਉਣੀ, ਬਾਕੀ ਮੁੰਡੇ ਨੂੰ ਚੈਨੀ ਚਾਹੀਦੀ ਚਾਹੀਦੀ ਆ।
ਆਹ ਸ਼ਾਂਪਾਂ ਵਧਾਤੀਆਂ, ਚੇਨੀਆਂ ਵਧਾਤੀਆਂ, ਕੜਾ ਵਧਾਤਾ।
ਬਾਈ, ਇਹ ਤਾਂ ਪਹਿਲਾਂ ਦੀਆਂ ਸ਼ਰਤਾਂ ਨਾਲੋਂ ਜ਼ਿਆਦਾ ਸ਼ਰਤਾਂ ਵੱਡੇ ਨਹੀਂ ਲੱਗਦੀਆਂ? ਇਹ ਤਾਂ ਰਾਵਣ ਦੇ ਛਿੱਤਰ ਵਾਂਗੂ ਵੱਧਦੇ ਹੀ ਜਾਂਦੇ ਆ।
ਬਾਈ, ਕੰਮ ਤਾਂ ਮੈਨੂੰ ਟੇਢਾ ਹੀ ਲੱਗਦਾ। ਬਾਈ, ਮੈਨੂੰ ਨਹੀਂ ਲੱਗਦਾ ਵਿਆਹ ਸਿਰੇ ਚੜ੍ਹ ਜੂ।
ਹਾਂ ਸੱਚ ਬਈ, ਇੱਕ ਹੋਰ ਗੱਲ, ਮੁੰਡੇ ਦੀ ਭੂਆ ਕੈਨੇਡਾ ਬਾਹਰੋਂ ਆਊਗੀ, ਉਹਦੇ ਲਈ ਖਾਸ ਪ੍ਰਬੰਧ ਚਾਹੀਦਾ ਉਹਨਾਂ ਨੂੰ, ਏਸੀ ਵਾਲਾ ਕਮਰਾ। ਬਾਈ, ਮੇਨ ਬੰਦੇ ਨੇ ਭੂਆ ਤੇ ਫੁੱਫੜ ਮੁੰਡੇ ਦੇ, ਜੇ ਉਹ ਨਾਰਾਜ਼ ਹੋ ਗਏ ਨਾ, ਸਾਰਾ ਕੰਮ ਟੇਢਾ ਹੋ ਜਾਣਾ।
ਆ ਚੱਲ ਭੂਆ ਫੁੱਫੜ ਵਾਲਾ ਕੰਮ ਤਾਂ ਠੀਕ ਸੀ ਭਾਈ, ਭੂਆ ਫੁੱਫੜ ਨੂੰ ਤਾਂ ਅਸੀਂ ਕਮਰਾ ਏਸੀ ਵਾਲਾ ਦੇ ਦਾਂਗੇ, ਆਪ ਅਸੀਂ ਤੂੜੀ ਵਾਲੇ ਚ ਡਾਹ ਲਾਂਗੇ, ਕੋਈ ਗੱਲ ਨਹੀਂ ਹੈ। ਪਰ ਭਾਈ ਬੰਦੇ ਜ਼ਬਾਨ ਤੇ ਨਹੀਂ ਰਹੀ ਵਿਚੋਲਿਆ, ਆਪਦੀ ਜ਼ਬਾਨ ਤੋਂ ਬੰਦੇ ਭੱਜਦੇ ਰਹੇ ਨੇ। ਪਹਿਲਾਂ ਤਾਂ ਉਹਨਾਂ ਨੇ 1 ਰੁਪਿਆ ਤੇ ਪੈਰੀਂ ਹੱਥ ਲਾ ਲਾ ਕੇ ਰਿਸ਼ਤਾ ਲਿਆ ਸੀ, ਤੇ ਹੁਣ ਭਾਈ ਉਹ ਕਾਰਾਂ, ਸ਼ਾਂਪਾਂ, ਚੈਨੀਆਂ ਤੇ ਮੀਟ ਸ਼ਰਾਬਾਂ ਤੇ ਆ ਗਏ ਭਾਈ। ਇਹ ਤਾਂ ਕੋਈ ਗੱਲ ਨਹੀਂ ਬਣੀ ਭਾਈ ਵਿਚੋਲਾ ਸਾਹਿਬ। ਲੈ ਭਾਈ ਵਿਚੋਲਿਆ, ਉਹਨਾਂ ਦਾ ਸਾਨੂੰ ਪਤਾ ਨਹੀਂ, ਅਸੀਂ ਜਿਹੜਾ ਰਿਸ਼ਤਾ ਕਰਾਉਣ ਵਾਸਤੇ ਤੇਰੇ ਨਾਲ ਤੇਰਾ ਮਾਣ ਆਦਰ ਅਸੀਂ ਕਾਰਮਿਆ ਸੀਗਾ, ਹੈਂ, ਉਹ ਅਸੀਂ ਤੈਨੂੰ ਖੁਸ਼ ਹੋ ਕੇ ਦੇਵਾਂਗੇ। ਪਰ ਭਾਈ ਸਾਨੂੰ ਉਧਰੋਂ ਕੰਮ ਟੇਢਾ ਲੱਗਦਾਗਾ, ਸਾਡਾ ਦਿਲ ਭਾਈ ਡਾਵਾਂਡੋਲ ਹੁੰਦਾ। ਇਹ ਭਾਈ ਹੁਣ ਮੌਕਾ ਤੈਨੂੰ ਸੰਭਾਲਣਾ ਪਊਗਾ, ਸਾਰੀ ਡਾਵਾਂਡੋਲ ਸਥਿਤੀ ਹੁਣ ਤੇਰੇ ਹੱਥ 'ਚ ਹੈ।
ਬਾਈ, ਮੈਨੂੰ ਤਾਂ ਆਹ ਬੰਦਾ ਹੀ ਗੱਪੀ ਜਿਹਾ ਲੱਗਦਾਗਾ। ਇਹਨੇ ਗੱਪ ਮਾਰ ਮਾਰ ਕੇ ਆਪਣੀ ਭੈਣ ਦਾ ਰਿਸ਼ਤਾ ਹੀ ਗਲਤ ਥਾਂ ਤੇ ਕਰਾਤਾ। ਇਹ ਵਿਚੋਲੇ ਤਾਂ ਬਾਈ ਪੈਸਿਆਂ ਦੇ ਭੁੱਖੇ ਹੁੰਦੇ ਨੇ, ਇਹ ਮਿੱਤ ਮੁੱਤ ਕਿਸੇ ਦੇ ਨਹੀਂ ਹੁੰਦੇ। ਇਹਨਾਂ ਨੂੰ ਜਿੱਧਰ ਪੈਸਾ ਮਿਲਦਾ ਉਧਰ ਨੂੰ ਹੋ ਜਾਂਦੇ ਆ।
ਭਾਈ ਵਿਚੋਲਿਆ, ਪਹਿਲਾਂ ਤਾਂ ਤੂੰ ਕਹਿੰਦਾ ਸੀ ਬੰਦੇ ਬੜੇ ਸਾਊ ਨੇ, ਵੀ ਉਹ ਕੁਛ ਮੰਗਦੇ ਨਹੀਂ, ਉਹਨਾਂ ਦੀ ਕੋਈ ਮੰਗ ਤੰਗ ਹੈ ਹੀ ਨਹੀਂ, ਤੇ ਆ ਹੁਣ ਉਹ ਊਠ ਦੀ ਪੂੰਛ ਵਾਂਗੂ ਗਾਹੀਂ ਗਾਹਾਂ ਵਧੀ ਤੁਰੇ ਜਾਂਦੇ ਨੇਗੇ।
ਬਾਈ, ਫਿਰ ਕੁੜੀ ਵਾਲਿਆਂ ਨੂੰ ਇੰਨਾ ਕੁ ਤਾਂ ਕਰਨਾ ਹੀ ਪੈਂਦਾ।
ਉਹ ਕੁੜੀ ਵਾਲਿਆਂ ਨੂੰ ਭਾਈ ਇੰਨਾ ਕੁ ਕਰਨਾ ਤਾਂ ਪੈਂਦਾਗਾ। ਹੁਣ ਇਹ ਤਾਂ ਨਹੀਂ ਹੈਗਾ ਕਿ ਬੰਦਾ ਆਪਦੀ ਜ਼ਬਾਨ ਤੋਂ ਭੱਜ ਜੇ। ਅਸੀਂ ਤਾਂ ਉਹਨਾਂ ਦੀ ਜ਼ਬਾਨ ਤੋਂ ਵੱਧ, ਜਿੰਨਾ ਉਹਨਾਂ ਨਾਲ ਕਾਰਮਿਆ ਸੀ, ਉਹ ਤੋਂ ਵੱਧ ਕਰੀ ਬੈਠੇ ਹਾਂ। ਉਹ ਤਾਂ ਹੁਣ ਉਹਨਾਂ ਨੇ ਤਾਂ ਛਿੱਤਰ ਜਿੱਡਾ ਫਰਲਾ ਕੱਢ ਕੇ ਹੋਰ ਧਰਤਾ। ਇੰਨੀਆਂ ਸ਼ਰਤਾਂ ਭਾਈ ਮਾੜਾ ਬੰਦਾ ਮੌਕੇ ਤੇ ਕਿਵੇਂ ਪੂਰੀਆਂ ਕਰੂ? ਤੂੰ ਵੀ ਸਿਆਣਾ ਗਾ, ਤੂੰ ਵੀ ਇਦੂੰ ਪਹਿਲਾਂ ਬਹੁਤ ਰਿਸ਼ਤੇ ਕਰਾਏ ਹੋਣਗੇ। ਇਹ ਤਾਂ ਕੋਈ ਗੱਲ ਨਹੀਂ ਬਣੀ ਭਾਈ।
ਬਾਈ ਵਿਚੋਲਿਆ, ਉਹਨਾਂ ਦੇ ਪੱਲੇ ਜ਼ਮੀਨ ਜਮੂਨ ਹੈਗੀ ਵੀ ਆ, ਜਿਹੜੇ ਉਹ 32 ਕਿੱਲੇ ਕਹਿੰਦੇ ਸੀ? ਕਿਤੇ ਮੱਝਾਂ ਨੇ ਤਾਂ ਨਹੀਂ ਗਿਣੀ ਜਾਂਦੇ?
ਬਈ ਜਿਹੜੇ ਹਿਸਾਬ ਨਾਲ ਮੈਨੂੰ ਉਹਨਾਂ ਦੇ ਲੱਛਣ ਲੱਗਦੇ ਆ, ਕੰਮ ਤਾਂ ਆਹੀ ਲੱਗਦਾ। ਬਈ ਮੈਨੂੰ ਤਾਂ ਬੰਦੇ ਮਲੰਗ ਲੱਗਦੇ ਆ।
ਬਾਈ, ਤੁਸੀਂ ਮੇਰੇ ਤੇ ਪੂਰਾ ਵਿਸ਼ਵਾਸ ਰੱਖੋ। ਬਾਕੀ ਜਿਹੜੀ ਆਪਣੀ ਜ਼ੁਬਾਨ ਹੋਈ ਸੀਗੀ, ਥੋੜਾ ਮੇਰਾ ਵੀ ਹੱਥ ਗਰਮ ਕਰ ਹੀ ਦਿਓ ਅੱਜ।
ਚਲੋ ਬਈ, ਅੱਜ ਵਿਚੋਲੇ ਦਾ ਹੱਥ ਗਰਮ ਕਰੀ ਦਿੰਨੇ ਆ।
ਹਾਂ ਹਾਂ ਬਈ, ਹਾਂ ਬਈ, ਆ ਵਿਚੋਲੇ ਨੂੰ ਅੰਦਰ ਹੀ ਲੈ ਚੱਲਦੇ ਆ।
ਚਲੋ ਐਂ ਕਰੋ ਫਿਰ ਵਿਚੋਲਾ ਸਾਹਿਬ, ਜਿਹੜਾ ਤੁਹਾਡੇ ਨਾਲ ਕਾਰ ਮੈਂ ਸੀ 1.25 ਲੱਖ, ਉਹ ਤਾਂ ਫਿਰ ਤੁਹਾਨੂੰ ਅਸੀਂ ਅੰਦਰ ਜਾ ਕੇ ਗਿਣੀ ਦਿੰਨੇ ਆਂਗੇ। ਬਾਕੀ ਉਹਨਾਂ ਵਾਲਾ ਹਿਸਾਬ ਕਿਤਾਬ ਬਾਅਦ ਚ ਦੇਖ ਲਾਂਗੇ। ਚਲੋ ਆਜੋ, ਖੜੇ ਹੋ।
ਚਲੋ ਛੋਟੇ, ਬਾਹਰ ਖੋਲ ਜਾ ਕੇ। ਆਇਓ ਵਿਚੋਲਾ ਸਾਹਿਬ, ਤੁਹਾਡਾ ਹਿਸਾਬ ਤਾਂ ਫਿਰ ਅੱਜ ਕਰੀ ਦਿੰਨੇ ਆ।
ਬਈ ਕਾਕੇ, ਉਹ ਮੁੰਡੇ ਦਾ ਕੰਮ ਨਵਾਂ ਪਾਇਆ ਤੁਸੀਂ?
ਹਾਂਜੀ ਹਾਂਜੀ ਵਿਚੋਲਾ ਸਾਹਿਬ, ਆਜੋ ਆਜੋ, ਮੂੰਹ ਵਿਚੋਲੇ ਦੀ ਕਰਦੇ ਆ।
ਉਹ ਭਾਈ ਕਾਕਾ, ਆ ਵਿਚੋਲੇ ਦਾ ਜਿਹੜਾ 1.25 ਲੱਖ ਰੁਪਈਆ ਪੇਟੀ ਤੇ ਪਿਆ ਨਾ ਗਿਣ ਕੇ, ਇਹਨੂੰ ਚੰਗੀ ਤਰ੍ਹਾਂ ਗਿਣਾ ਕੇ ਦਿਓ, ਕੋਈ ਕਸਰ ਨਾ ਰਹਿ ਜੇ, ਨਾਲੇ ਵਿਚੋਲੇ ਸਾਹਿਬ ਨੂੰ ਤੇ ਗਾਹਾਂ ਬਾਕੀ ਰਿਸ਼ਤੇਦਾਰਾਂ ਨੂੰ, ਠੀਕ ਹੈ? ਇਹਨੂੰ ਸਮਾਰ ਕੇ ਗਿਣ ਕੇ ਪੈਸੇ ਇਹਦੀ ਝੋਲੀ 'ਚ ਪਾ ਕੇ ਸਮਾਰ ਕੇ ਦਿਓ ਇਹਨੂੰ।
ਹਾਂ ਹਾਂ।
ਬਾਹਰ ਬਾਹਰ ਕਰਦੇ ਬਈ ਕੋਈ ਆ।
ਬਾਹਰ ਬਾਹਰ ਕਰਕੇ ਦੇ ਦਿਓ ਭਾਈ। ਉਹ ਨਹੀਂ ਨਹੀਂ ਭਾਈ, ਨਹੀਂ ਨਹੀਂ ਨਹੀਂ, ਇੰਨਾ ਨਹੀਂ ਵਿਚੋਲੇ ਨੂੰ ਕੈਸ਼ ਦੇਣਾਗਾ, ਇਹਨੂੰ ਮਾੜਾ ਮੋਟਾ ਪਿੰਡ ਪਹੁੰਚਦਾ ਵੀ ਕਰਨਾ। ਛੱਡ ਦੋ, ਛੱਡ ਦੋ, ਬਹੁਤ ਹੋ ਗਈ ਵਿਚੋਲੇ ਨਾਲ, ਬਹੁਤ ਹੋ ਗਈ। ਕਿਉਂ ਭਾਈ ਵਿਚੋਲਾ ਸਾਹਿਬ, ਤੇਰਾ ਮਾਨ ਤਾਨ ਪੂਰਾ ਹੋ ਗਿਆ? 1.25 ਲੱਖ ਤੇਰਾ ਪੂਰਾ ਗਿਣਿਆ ਗਿਆ?
ਹਾਂਜੀ ਬਾਈ।
ਆ ਠੰਡਾ ਠੁੰਡਾ ਪੀਣਾ ਤਾਂ ਭਾਈ ਹੋਰ ਪੀ ਲਾ।
ਬਸ ਬਾਈ, ਇਹ ਬਹੁਤ ਠੰਡਾ ਦੇਦਾ ਯਾਰ ਤੁਹਾਡੇ ਭਾਈਆਂ ਨੇ ਬਹੁਤ ਧੰਨਵਾਦ ਬਾਈ ਜੀ ਯਾਰ।
ਠੀਕ ਹੈ ਨਾ? ਜਾ ਕੇ ਉਹਨਾਂ ਨੂੰ ਕਹਿ ਦੀ, ਅਸੀਂ ਇਹੋ ਜਿਹੇ ਮਾੜੇ ਘਰੇ ਭਾਈ ਆਪਦੀ ਧੀ ਦਾ ਰਿਸ਼ਤਾ ਨਹੀਂ ਕਰਨਾ, ਸਾਨੂੰ ਇਹੋ ਜਿਹੇ ਲਾਲਚੀ ਬੰਦਿਆਂ ਨਾਲ ਕੋਈ ਸੰਬੰਧ ਨਹੀਂ। ਜਾਇਆ ਕਰੋ ਮੁੰਡੇ ਓਏ, ਇਹਨੂੰ ਫੜੋ ਤੇ ਇਹਨੂੰ ਗੇਟ ਤੋਂ ਬਾਹਰ ਕਰ ਦਿਓ।
ਨਾ ਬਾਈ, ਮੈਂ ਆਪ ਹੀ ਵਗ ਜਾਵਾਂਗਾ ਯਾਰ। ਧੰਨਵਾਦ ਬਾਈ ਤੁਹਾਡਾ। ਆਪਾਂ ਗਲਤ ਘਰ ਕੁੜੀ ਦਾ ਰਿਸ਼ਤਾ ਨਹੀਂ ਕਰਦੇ। ਧੰਨਵਾਦ ਬਾਈ।
ਗੇਟ ਤੋਂ ਬਾਹਰ ਟਪਾਇਆ ਉਹ।
ਉਹ ਨਾ ਮੁੰਡਿਓ, ਮੈਂ ਵਗ ਜਾਣਾ, ਉਹ ਮੈਂ ਵਗ ਜਾਣਾ ਮੁੰਡਿਓ।